ਠੀਕ ਹੈ ਇਹ ਆਪਣੇ ਆਪ ਆਏ ਨੇ ਇਹ ਭੱਜਣ ਵਾਲੇ ਹੈ ਨਹੀਂ ਪ੍ਰਧਾਨ ਸਾਹਿਬ ਸੁਣ ਲਿਓ ਜੇ ਇਹ ਪ੍ਰਦਰਸ਼ਨ ਇਹ ਸਰਕਾਰ ਦੀ ਕਾਰਗੁਜ਼ਾਰੀ ਦੇ ਖਿਲਾਫ ਆ ਦੂੜ ਸਾਲ ਤੋਂ ਆ ਸਾਰੇ ਸਾਹਮਣੇ ਬੈਠਿਆ ਵਿੱਚੇ ਹੀ ਸਰਪੰਚ ਇਹ ਸਰਕਾਰ ਦੀ ਤਸ਼ੱਦਦ ਦਾ ਸਹਿਮਣਾ ਕਰਦੇ ਆ ਰਹੇ ਕਿਸੇ ਦੀਆਂ ਇਨਕੁਆਰੀਆਂ ਹੋ ਰਹੀਆਂ ਕਿਸੇ ਤੇ ਪਰਚੇ ਹੋ ਰਹੇ ਆਹਲੇ ਤਾਜੀ ਮਿਸਾਲ ਹੈ ਇੱਥੇ ਦੀ ਜਿਹੜੀ ਠੱਗ ਐਮਐਲਏ ਐ ਜਿਹੜੀ ਕਬਜ਼ਿਆਂ ਦੇ ਵਾਸਤੇ ਸਾਰੀ ਦੁਨੀਆ 'ਚ ਮਸ਼ਹੂਰ ਐ ਉਹ ਜਮਹੂਰੀ ਤਰੀਕੇ ਨਾਲ ਇੱਥੇ ਦੇ ਪ੍ਰਧਾਨ ਨੂੰ ਤਾਂ ਹਟਾ ਨਹੀਂ ਸਕੀ ਤੇ ਇਸ ਸਰਕਾਰ ਦੇ ਇੱਕ ਐਗਜ਼ੈਕਟਿਵ ਆਰਡਰ ਨਾਲ ਇੱਥੇ ਦਾ ਪ੍ਰਧਾਨ ਹਟਾਤਾ ਅਸੀਂ ਐਸ ਇਹ ਜੀ ਸਰਕਾਰ ਦੇ ਉਲਟ ਪਿਛਲੇ 4 ਮਹੀਨੇ ਤੋਂ ਅੱਜ 1.5 ਮਹੀਨਾ ਪ੍ਰੋਕਿਊਰਮੈਂਟ ਵਾਲਾ ਛੱਡਦੀ ਐ ਪਰਦਰਸ਼ਨ ਕਰਦੇ ਆ ਰਹੇ ਔਰ ਲਗਾਤਾਰ ਕਾਂਗਰਸ ਪਾਰਟੀ ਦੇ ਕਾਰਕੁਨ ਹਮ ਹਮਾ ਕੇ ਸਾਰੇ ਪ੍ਰਦਰਸ਼ਨਾਂ ਦੇ ਵਿੱਚ ਆਉਂਦੇ ਜਾ ਰਹੇ ਪਰ ਪ੍ਰਧਾਨ ਸਾਹਿਬ ਕਿਹੜੇ ਮੂੰਹ ਨਾਲ ਅੱਜ ਤੋਂ ਮਹੀਨੇ ਡੇਢ ਮਹੀਨੇ ਬਾਅਦ ਇਹਨਾਂ ਦੇ ਕੋਲ ਆਓਗੇ ਜੇ ਤੁਸੀਂ ਸਮਝੌਤਾ ਕਰ ਲਿਆ ਅਲਾਈਅੰਸ ਕਰ ਲਿਆ ਮੈਨੂੰ ਦੱਸੋ ਆ ਬੈਠੇ ਬਾਜਵਾ ਸਾਹਿਬ ਵੀ ਇਹੀ ਗੱਲ ਕਰ ਰਹੇ ਸੀ ਵੀ ਯਾਰ ਕਿਤੇ ਕੋਈ ਭਾਣਾ ਵਰਤ ਨਾ ਜਾਏ ਜਿਸ ਤਰੀਕੇ ਅਸੀਂ ਲੱਗੇ ਹੋਏ ਆ ਕਿਤੇ ਉਪਰੋਂ ਕੋਈ ਇਹੋ ਜਿਹਾ ਹੁਕਮਨਾਮਾ ਜਾਰੀ ਨਾ ਹੋ ਜਾਏ ਤੁਹਾਡੇ ਦੋਨਾਂ ਦੀ ਇਹ ਡਿਊਟੀ ਬਣਦੀ ਹੈ ਵੀ ਇਹਨਾਂ ਦੀਆਂ ਭਾਵਨਾਵਾਂ ਪੂਰੇ ਜੋਰ ਨਾਲ ਉੱਥੇ ਉਠਾਏ ਹੋ ਜੇ ਜਿਵੇਂ ਪਹਿਲੇ ਬੋਲਦੇ ਬੁਲਾਰੇ ਭਾਈ ਲੱਖਾ ਬੋਲ ਕੇ ਗਿਆ ਇੱਥੇ ਭਾਈ ਪ੍ਰਗਟ ਬੋਲ ਕੇ ਗਿਆ ਹੱਥ ਖੜੇ ਕਰਕੇ ਉਹਨਾਂ ਨੇ ਸਾਰਿਆਂ ਤੋਂ ਪੁੱਛਿਆ ਵੀ ਕੋਈ ਅਲਾਈਅੰਸ ਦੇ ਹੱਕੇ 'ਚ ਹੈ ਕਿ ਨਹੀਂ ਹੈ ਤੇ ਇੱਥੇ ਇੱਕ ਇੱਕ ਬੰਦੇ ਨੇ ਹੱਥ ਖੜਾ ਕਰਕੇ ਇਸ ਗੱਲ ਤੇ ਤਾਇਦ ਕੀਤੀ ਵੀ ਇੱਥੇ ਕਾਗਰਸ ਪਾਰਟੀ ਆਪ ਇੰਨੀ ਸਮਰਥ ਹੈ ਬਈ ਭਾਜੀਪੀ ਦੀ ਸਰਕਾਰ ਨੂੰ ਉੱਥੇ ਤੇ ਸਟੇਟ ਦੀ ਸਰਕਾਰ ਨੂੰ ਇੱਥੇ ਮੂੰਹ ਤੋੜ ਜਵਾਬ ਦੇ ਸਕੇ ਸਾਥੀਓ 2 ਮਿੰਟ ਬੈਠ ਜਾਓ ਇਤਿਹਾਸ ਗਵਾਹ ਹੈ ਜਦੋਂ-ਜਦੋਂ ਵੀ ਇਸ ਮੁਲਕ ਤੇ ਜਾਂ ਇਸ ਸੂਬੇ ਤੇ ਭੀੜ ਪਈ ਕਾਂਗਰਸ ਪਾਰਟੀ ਤੇ ਵਰਕਰ ਤੇ ਉਹਦੇ ਲੀਡਰਾਂ ਨੇ ਕੁਰਬਾਨੀਆਂ ਦੇਣ ਤੋਂ ਗੁਰੇਜ਼ ਨਹੀਂ ਕੀਤਾ ਤੇ ਅੱਜ ਵੀ ਇਹ ਵਰਕਰ ਹਮ ਹਮਾ ਕੇ ਆ ਜਿਹੜੀ ਹੁਣ ਆ ਜਵਾਨ ਪੀੜ੍ਹੀ ਦੀ ਫੌਜ ਆਈ ਹੈ ਸਾਨੇ ਵਾਲ ਹਲਕੇ ਤੋਂ ਆਈ ਹੈ ਜਿਹੜੇ ਇਸ ਡਿਸਟ੍ਰਿਕਟ ਦੇ ਬਿਲਕੁਲ ਦੂਸਰੇ ਨੁੱਕਰ ਤੋਂ ਚੱਲ ਕੇ ਅੱਜ ਇੱਥੇ ਪਹੁੰਚੇ ਨੇ ਤੇ ਤੁਸੀਂ ਕਹਿੰਦੇ ਹੋ ਬੰਦੇ ਜਾਣਗੇ ਬੰਦੇ ਤਾਂ ਹਲੇ ਆਉਂਦੇ ਪਏ ਨੇ ਪਰ ਇਹ ਜਿਹੜੇ ਥੱਲੇ ਵਰਕਰ ਬੈਠੇ ਨੇ ਸਾਡੇ ਸਾਡੀ ਤਾਕਤ ਨੇ ਇਹ ਥੋਡੇ ਕੰਨੀ ਵੀ ਦੇਖਦੇ ਨੇ ਵੀ ਕਿਤੇ ਅਸੀਂ ਤਾਂ ਛੇਤਰ ਖਾਈ ਜਾਂਦੇ ਆ ਤੁਸੀਂ ਕਿਤੇ ਨਾਲ ਇਕੱਠੇ ਹੀ ਨਾ ਹੋ ਜਿਓ ਜੇ ਬਹੁਤ ਜ਼ਰੂਰਤ ਹੈ ਅੱਜ ਸਾਡੀ ਹਾਈ ਕਮਾਂਡ ਨੂੰ ਇਸ ਗੱਲ ਤੇ ਚਾਨਣਾ ਕਰਨ ਦੀ ਵੀ ਅੱਜ ਪੰਜਾਬ ਦਾ ਵਰਕਰ ਚਾਹੁੰਦਾ ਕੀ ਹੈ ਇਹ ਠੀਕ ਹੈ ਕਿ ਗਏ ਆ ਵੀ ਕਿਸੇ ਨੇ ਬਸਤਾ ਨਹੀਂ ਫੜਨਾ ਅਗਰ ਤੁਸੀਂ ਕਿਤੇ ਕੋਈ ਗਲਤੀ ਨਾਲ ਅਲਾਇੰਸ ਵਗੈਰਾ ਕਰ ਲਿਆ ਤੇ ਤੇ ਭਾਈ ਸੁਸਾਈਸਾਈਡ ਕਰਨ ਨਾਲੋਂ ਮੇਰੇ ਵਰਗੇ ਬੰਦੇ ਤਾਂ ਘਰ ਬੈਠਣਾ ਪਸੰਦ ਕਰਨਗੇ ਅਸੀਂ ਉਸ ਅਲਾਇੰਸ ਦੇ ਵਿੱਚ ਆਣਾ ਕੋਈ ਨਹੀਂ ਸਾਰੇ ਵਰਕਰਾਂ ਵਾਂਗੂ ਮੈਂ ਵੀ ਇੱਕ ਵਰਕਰ ਆ ਲੜਾਈ ਅੱਗੇ ਲੜ ਵੱਧ ਕੇ ਲੜੂੰਗਾ ਆਪਣੇ ਵਰਕਰਾਂ ਤਾਂ ਹੀ ਬਾਦ ਵਿੱਚ ਗਰਮ ਹਵਾਣ ਦਊਗਾ ਪਹਿਲਾਂ ਆਪ ਚੱਲੂੰਗਾ ਇਹ ਮੈਂ ਤੁਹਾਨੂੰ ਯਕੀਨ ਦਿਵਾਉਣਾ ਆਪਣੀ ਲੀਡਰਸ਼ਿਪ ਨੂੰ ਯਕੀਨ ਦਿਵਾਉਣਾ ਵਕਤ ਥੋੜਾ ਆ ਇੰਨਾ ਹੀ ਕਹਿਣਾ ਚਾਹੁੰਦਾ ਸੀਗਾ ਵੀ ਲੜਨ ਨੂੰ ਸਾਰੇ ਤਿਆਰ ਬੈਠੇ ਆ ਇਸ ਸੂਬੇ ਦੀ ਸਰਕਾਰ ਤੇ ਸੈਂਟਰ ਦੀ ਸਰਕਾਰ ਦੇ ਅਗੇਂਸਟ ਪਰ ਫੈਸਲੇ ਥੋੜੇ ਇਹੋ ਜਿਹੇ ਨਾ ਹੋ ਜਾਣ ਜਿਹੜੇ ਇਸ ਲੜਾਈ ਦਾ ਮੂੰਹ ਹੀ 모ੜ ਦੇਣ ਬਹੁਤ ਧੰਨਵਾਦ ਆਸ਼ੂ ਜੀ ਬਹੁਤ ਬਹੁਤ ਧੰਨਵਾਦ ਇਸ ਤੋਂ ਪਹਿਲਾਂ ਕਿ ਮੈਂ ਬੇਨਤੀ ਕਰਾਂ ਸਾਡੇ ਉਹ ਬੰਦਾ ਬੈਠਾ ਮੇਰਾ ਗਿੱਲ ਸਾਡਾ ਮਾਰਕ ਕਮੇਟੀ ਵਾਲਾ ਤੇ ਇੱਕ ਵੀ ਬੰਦਾ ਬਈ ਉੱਠੇ ਨਾ ਮੈਂ ਵੀ ਤੁਹਾਡੇ ਨਾਲ ਬੈਠ ਕੇ ਅਗਲੇ 15 ਮਿੰਟ ਇਹ ਦੋ ਬਲਾਰਿਆਂ ਨੂੰ ਆਪਾਂ ਸੁਣਨਾ ਚੋਰ ਨਾਲ ਮਾਰ ਦਿਓ ਜਮਾਂ ਹੀ ਢਿੱਲੇ ਹੋ ਯਾਰ ਜਮਾਂ ਹੀ ਢਿੱਲੇ ਆ ਬੀਬੀਓ ਬੀਬੀ ਬੋਲੀ ਸੀ ਉਦੋਂ ਤਾਂ ਜ਼ੋਰ ਨਾਲ ਮਾਰਦੇ ਤਾੜੀਆਂ ਇੱਕ ਵਾਰੀ ਹੋਰ ਮਾਰੋ ਤੇ ਸੰਧੂ ਨੂੰ ਦੱਸ ਦਿਓ ਵੀ ਅਸੀਂ ਕਿਤੇ ਨਹੀਂ ਚੱਲੀਆਂ ਤੇਰੇ ਮੁਰਕਾ ਹੀ ਮੁਰਕਾ ਆ ਹੀ ਜਾਂਦਾ ਚਿੰਤਾ ਨਾ ਕਰ ਸੰਧੂ ਮੈਂ ਚੱਲਿਆਂ ਥੱਲੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਜੀ ਆਪਾਂ ਭੂਸ਼ਣ ਮੇਰਾ ਭਰਾ ਹੁਣ ਬੋਲਣ ਸੀ ਐਲਪੀ ਸਾਹਿਬ ਅਜਰਾ ਹੁਣ ਤੁਸੀਂ ਮਾਈਕ ਆਪਣਾ ਬੰਦ ਰੱਖੀ ਬਈ ਇੱਕ ਇੱਕ ਸਕਿੰਟ ਬਹਿ ਜਾ ਬਈ ਕੋਈ ਉੱਠੇ ਨਾ ਤੁਹਾਨੂੰ ਸੌ ਹੈ ਬਾਬੇ ਦੀ ਬਹਿ ਜਾ ਥੱਲੇ ਬਹਿ ਜਾ ਇੱਕ ਵੀ ਬੰਦਾ ਇੱਕ ਮਿੰਟ ਹੁਣ ਅਸ਼ੂ ਜੀ ਅਸੀਂ ਬਹਿ ਜੀਏ ਫਿਰ ਉੱਠਦੇ ਇੱਥੇ ਵੀ ਕੋਈ ਉੱਠਣ ਨੂੰ ਤਿਆਰ ਨਹੀਂ ਸੀ ਪ੍ਰਧਾਨ ਜੀ ਰੈਲੀ ਤਾਂ ਮੁਕਸਰ ਦੇ ਮੁਕਾਬਲੇ ਸੀ ਪਰ ਮੁਕਸਰ ਪ੍ਰਧਾਨ 11 ਵਜੇ ਸਟੇਜ ਤੇ ਚੜ ਗਿਆ ਸੀ ਇੱਥੇ ਪੌਣੇ 1 ਵਜੇ ਆਇਆ ਇਹ ਵਿਚਾਰੇ ਕੀ ਕਰਨ ਇਹ 4 ਘੰਟੇ ਤੇ ਇੱਥੇ ਬੈਠੇ ਆ ਫਿਰ ਕਹਿੰਦੇ ਹੋ ਜੀ ਬੜੀ ਠੰਡੇ ਚ ਤੁਸੀਂ ਆਏ ਤੁਹਾਡਾ ਬੜਾ ਬੜਾ ਧੰਨਵਾਦ ਛਿਆਲੀ ਰੱਖ ਲਓ ਪਹਿਲਾਂ ਹੀ ਆ ਜਾਓ ਸਾਡਾ ਕੋਈ ਬੰਦਾ ਜਗਰਾਵਾਂ ਚ ਉੱਠਣ ਨੂੰ ਤਿਆਰ ਨਹੀਂ ਜਿਹੜੀ ਇਸ ਰੋਜ ਪ੍ਰਦਰਸ਼ਨ ਚ ਕੱਠ ਹੋਇਆ ਸਾਡੇ ਲੀਡਰ ਸਹਿਬਾਨਾਂ ਦੇ ਸਾਡੇ ਬਲੌਕ ਪ੍ਰਧਾਨਾਂ ਦੇ ਸਰਪੰਚਾਂ ਦੇ ਬਲਾਗ ਸੰਤਿਆ ਦੇ ਮੈਂਬਰ ਸਾਰੇ ਬੰਦਿਆਂ ਦੇ ਆਪ ਦੇ ਸਹਿਯੋਗ ਨਾਲ ਔਰ ਜਿਹੜੀ ਕਾਂਗਰਸ ਪਾਰਟੀ ਦੀ ਲੀਡ ਦੀ ਹੱਡੀ ਥੱਲੇ ਬੈਠੀ ਹੈ ਇਹ ਆਪਣੇ ਆਪ ਆਏ ਨੇ ਇਹ ਭੱਜਣ ਵਾਲੇ ਹੈ ਨਹੀਂ ਪ੍ਰਧਾਨ ਸਾਹਿਬ ਸੁਣ ਲਿਓ ਜੇ ਇਹ ਪ੍ਰਦਰਸ਼ਨ ਇਹ ਸਰਕਾਰ ਦੀ ਕਾਰਗੁਜ਼ਾਰੀ ਦੇ ਖਿਲਾਫ ਆ ਦੂੜ ਸਾਲ ਤੋਂ ਆ ਸਾਰੇ ਸਾਹਮਣੇ ਬੈਠੇ ਆ ਵਿੱਚੇ ਹੀ ਸਰਪੰਚ ਇਹ ਸਰਕਾਰ ਦੀ ਤਸ਼ੱਦਦ ਦਾ ਸਹਮਣਾ ਕਰਦੇ ਆ ਰਹੇ ਕਿਸੇ ਦੀਆਂ ਇਨਕੁਆਰੀਆਂ ਹੋ ਰਹੀਆਂ ਕਿਸੇ ਤੇ ਪਰਚੇ ਹੋ ਰਹੇ ਆਹ ਹਲੇ ਤਾਜੀ ਮਿਸਾਲ ਹੈ ਇੱਥੇ ਦੀ ਜਿਹੜੀ ਠੱਗ ਐ ਐਮਐਲਏ ਹੈ ਜਿਹੜੀ ਕਬਜ਼ਿਆਂ ਦੇ ਵਾਸਤੇ ਸਾਰੀ ਦੁਨੀਆ 'ਚ ਮਸ਼ਹੂਰ ਹੈ ਉਹ ਜਮਹੂਰੀ ਤਰੀਕੇ ਨਾਲ ਇੱਥੇ ਦੇ ਪ੍ਰਧਾਨ ਨੂੰ ਤਾਂ ਹਟਾ ਨਹੀਂ ਸਕੀ ਤੇ ਇਸ ਸਰਕਾਰ ਦੇ ਇੱਕ ਐਗਜ਼ੀਕਟਿਵ ਆਰਡਰ ਨਾਲ ਇੱਥੇ ਦਾ ਪ੍ਰਧਾਨ ਹਟਾਤਾ ਅਸੀਂ ਐਹ ਜੀ ਸਰਕਾਰ ਤੇ ਪੋਰਟ ਪਿਛਲੇ 4 ਮਹੀਨੇ ਤੋਂ ਅੱਜ 1.5 ਮਹੀਨਾ ਪ੍ਰੋਕਿਊਰਮੈਂਟ ਵਾਲਾ ਛੱਡ ਦिए ਪ੍ਰਦਰਸ਼ਨ ਕਰਦੇ ਆ ਰਹੇ ਔਰ ਲਗਾਤਾਰ ਕਾਂਗਰਸ ਪਾਰਟੀ ਦੇ ਕਾਰਕੁਨ ਹਮ ਹਮਾ ਕੇ ਸਾਰੇ ਪ੍ਰਦਰਸ਼ਨਾਂ ਦੇ ਵਿੱਚ ਆਉਂਦੇ ਜਾ ਰਹੇ ਪਰ ਪ੍ਰਧਾਨ ਸਾਹਿਬ ਕਿਹੜੇ ਮੂੰਹ ਨਾਲ ਅੱਜ ਤੋਂ ਮਹੀਨੇ ਡੇਢ ਮਹੀਨੇ ਬਾਅਦ ਇਹਨਾਂ ਦੇ ਕੋਲ ਆਓਗੇ ਜੇ ਤੁਸੀਂ ਸਮਝੌਤਾ ਕਰ ਲਿਆ ਅਲਾਈਅੰਸ ਕਰ ਲਿਆ ਮੈਨੂੰ ਦੱਸੋ ਆ ਬੈਠੇ ਬਾਜਵਾ ਸਾਹਿਬ ਵੀ ਇਹੀ ਗੱਲ ਕਰ ਰਹੇ ਸੀ ਵੀ ਯਾਰ ਕਿਤੇ ਕੋਈ ਭਾਣਾ ਵਰਤ ਨਾ ਜਾਏ ਜਿਸ ਤਰੀਕੇ ਅਸੀਂ ਲੱਗੇ ਹੋਏ ਆ ਕਿਤੇ ਉਪਰੋਂ ਕੋਈ ਇਹੋ ਜਿਹਾ ਹੁਕਮਨਾਮਾ ਜਾਰੀ ਨਾ ਹੋ ਜਾਏ ਤੁਹਾਡੇ ਦੋਨਾਂ ਦੀ ਇਹ ਡਿਊਟੀ ਬਣਦੀ ਹੈ ਵੀ ਇਹਨਾਂ ਦੀਆਂ ਭਾਵਨਾਵਾਂ ਪੂਰੇ ਜੋਰ ਨਾਲ ਉੱਥੇ ਉਠਾਏ ਹੋ ਜੇ ਜਿਵੇਂ ਪਹਿਲੇ ਬੋਲਦੇ ਬੁਲਾਰੇ ਬਾਈ ਲੱਖਾ ਬੋਲ ਕੇ ਗਿਆ ਇੱਥੇ ਬਾਈ ਪ੍ਰਗਟ ਬੋਲ ਕੇ ਗਿਆ ਹੈ ਹੱਥ ਖੜੇ ਕਰਕੇ ਉਹਨਾਂ ਨੇ ਸਾਰਿਆਂ ਤੋਂ ਪੁੱਛਿਆ ਵੀ ਕੋਈ ਅਲਾਈਅੰਸ ਦੇ ਹੱਕੇ 'ਚ ਹੈ ਕਿ ਨਹੀਂ ਹੈ ਤੇ ਇੱਥੇ ਇੱਕ ਇੱਕ ਬੰਦੇ ਨੇ ਹੱਥ ਖੜਾ ਕਰਕੇ ਇਸ ਗੱਲ ਤੇ ਤਾਇਦ ਕੀਤੀ ਵੀ ਇੱਥੇ ਕਾਗਰਸ ਪਾਰਟੀ ਆਪ ਇੰਨੀ ਸਮਰਥ ਹੈ ਬਈ ਭਾਜੀਪੀ ਦੀ ਸਰਕਾਰ ਨੂੰ ਉੱਥੇ ਤੇ ਸਟੇਟ ਦੀ ਸਰਕਾਰ ਨੂੰ ਇੱਥੇ ਮੂੰਹ ਤੋੜ ਜਵਾਬ ਦੇ ਸਕੇ ਸਾਥੀਓ 2 ਮਿੰਟ ਬੈਠ ਜਾਓ ਇਤਿਹਾਸ ਗਵਾਹ ਹੈ ਜਦੋਂ-ਜਦੋਂ ਵੀ ਇਸ ਮੁਲਕ ਤੇ ਜਾਂ ਇਸ ਸੂਬੇ ਤੇ ਭੀੜ ਪਈ ਕਾਂਗਰਸ ਪਾਰਟੀ ਤੇ ਵਰਕਰ ਤੇ ਉਹਦੇ ਲੀਡਰਾਂ ਨੇ ਕੁਰਬਾਨੀਆਂ ਦੇਣ ਤੋਂ ਗੁਰੇਜ਼ ਨਹੀਂ ਕੀਤਾ ਤੇ ਅੱਜ ਵੀ ਇਹ ਵਰਕਰ ਹਮ ਹਮਾ ਕੇ ਆ ਜਿਹੜੀ ਹੁਣ ਆ ਜਵਾਨ ਪੀੜ੍ਹੀ ਦੀ ਫੌਜ ਆਈ ਹੈ ਸਾਂਨੇ ਵਾਲ ਹਲਕੇ ਤੋਂ ਆਈ ਹੈ ਜਿਹੜੇ ਇਸ ਡਿਸਟ੍ਰਿਕਟ ਦੇ ਬਿਲਕੁਲ ਦੂਸਰੇ ਨੁੱਕਰ ਤੋਂ ਚੱਲ ਕੇ ਅੱਜ ਇੱਥੇ ਪਹੁੰਚੇ ਨੇ ਤੇ ਤੁਸੀਂ ਕਹਿੰਨੇ ਉਹ ਬੰਦੇ ਜਾਣਗੇ ਬੰਦੇ ਤਾਂ ਹਲੇ ਆਉਂਦੇ ਪਏ ਨੇ ਪਰ ਇਹ ਜਿਹੜੇ ਥੱਲੇ ਵਰਕਰ ਬੈਠੇ ਨੇ ਸਾਡੇ ਸਾਡੀ ਤਾਕਤ ਨੇ ਇਹ ਥੋਡੇ ਕੰਨੀ ਵੀ ਦੇਖਦੇ ਨੇ ਵੀ ਕਿਤੇ ਅਸੀਂ ਤਾਂ ਛਤਰ ਖਾਈ ਜਾਂਦੇ ਆ ਤੁਸੀਂ ਕਿਤੇ ਨਾਲ ਇਕੱਠੇ ਹੀ ਨਾ ਹੋ ਜਿਓ ਜੀ ਬਹੁਤ ਜ਼ਰੂਰਤ ਹੈ ਅੱਜ ਸਾਡੀ ਹਾਈ ਕਮਾਂਡ ਨੂੰ ਇਸ ਗੱਲ ਤੇ ਚਾਨਣਾ ਕਰਨ ਦੀ ਵੀ ਅੱਜ ਪੰਜਾਬ ਦਾ ਵਰਕਰ ਚਾਹੁੰਦਾ ਕੀ ਹੈ ਇਹ ਠੀਕ ਹੈ ਕਿ ਗਏ ਆ ਵੀ ਕਿਸੇ ਨੇ ਬਸਤਾ ਨਹੀਂ ਫੜਨਾ ਅਗਰ ਤੁਸੀਂ ਕਿਤੇ ਕੋਈ ਗਲਤੀ ਨਾਲ ਅਲਾਇੰਸ ਵਗੈਰਾ ਕਰ ਲਿਆ ਤੇ ਤੇ ਭਾਈ ਸੁਸਾਈਸਾਈਡ ਕਰਨ ਨਾਲੋਂ ਮੇਰੇ ਵਰਗੇ ਬੰਦੇ ਤਾਂ ਘਰ ਬੈਠਣਾ ਪਸੰਦ ਕਰਨਗੇ ਅਸੀਂ ਉਸ ਅਲਾਇੰਸ ਦੇ ਵਿੱਚ ਆਣਾ ਕੋਈ ਨਹੀਂ ਸਾਰੇ ਵਰਕਰਾਂ ਵਾਂਗੂ ਮੈਂ ਵੀ ਇੱਕ ਵਰਕਰ ਹਾਂ ਲੜਾਈ ਅੱਗੇ ਲੜ ਵੱਧ ਕੇ ਲੜੂੰਗਾ ਆਪਣੇ ਵਰਕਰਾਂ ਤਾਂ ਹੀ ਬਾਦ ਵਿੱਚ ਗਰਮ ਹਵਾ ਆਣ ਦਊਗਾ ਪਹਿਲਾਂ ਆਪ ਚੱਲੂਗਾ ਇਹ ਮੈਂ ਤੁਹਾਨੂੰ ਯਕੀਨ ਦਿਵਾਉਣਾ ਆਪਣੀ ਲੀਡਰਸ਼ਿਪ ਨੂੰ ਯਕੀਨ ਦਿਵਾਉਣਾ ਵਕਤ ਥੋੜਾ ਆ ਇੰਨਾ ਹੀ ਕਹਿਣਾ ਚਾਹੁੰਦਾ ਸੀਗਾ ਬਈ ਲੜਨ ਨੂੰ ਸਾਰੇ ਤਿਆਰ ਬੈਠੇ ਆ ਇਸ ਸੂਬੇ ਦੀ ਸਰਕਾਰ ਤੇ ਸੈਂਟਰ ਦੀ ਸਰਕਾਰ ਦੇ ਅਗੇਸਟ ਪਰ ਫੈਸਲੇ ਥੋੜੇ ਇਹੋ ਜਿਹੇ ਨਾ ਹੋ ਜਾਣ ਜਿਹੜੇ ਇਸ ਲੜਾਈ ਦਾ ਮੂੰਹ ਹੀ 모ੜ ਦੇਣ ਬਹੁਤ ਧੰਨਵਾਦ ਆਸ਼ੂ ਜੀ ਬਹੁਤ ਬਹੁਤ ਧੰਨਵਾਦ ਇਸ ਤੋਂ ਪਹਿਲਾਂ ਕਿ ਮੈਂ ਬੇਨਤੀ ਕਰਾਂ ਸਾਡੇ ਉਹ ਬੰਦਾ ਬੈਠਾ ਮੇਰਾ ਗਿੱਲ ਸਾਡਾ ਮਾਰਕ ਕਮੇਟੀ ਵਾਲਾ ਤੇ ਇੱਕ ਵੀ ਬੰਦਾ ਬਈ ਉੱਠੇ ਨਾ ਮੈਂ ਵੀ ਫੋਡੇ ਨਾਲ ਬੈਠ ਕੇ ਅਗਲੇ 15 ਮਿੰਟ ਇਹ ਦੋ ਬਲਾਰਿਆਂ ਨੂੰ ਆਪਾਂ ਸੁਣਨਾ ਚੋਰ ਨਾਲ ਮਾਰ ਦਿਓ ਜਮਾਂ ਹੀ ਢਿੱਲੇ ਹੋ ਯਾਰ ਜਮਾਂ ਹੀ ਢਿੱਲੇ ਆ ਬੀਬੀਓ ਬੀਬੀ ਬੋਲੀ ਸੀ ਉਦੋਂ ਤਾਂ ਜ਼ੋਰ ਨਾਲ ਮਾਰਦੇ ਤਾੜੀਆਂ ਇੱਕ ਵਾਰੀ ਹੋਰ ਮਾਰੋ ਤੇ ਸੰਧੂ ਨੂੰ ਦੱਸ ਦਿਓ ਵੀ ਅਸੀਂ ਕਿਤੇ ਨਹੀਂ ਚੱਲੀਆਂ तेरे ਮੁਰਕਾ ਹੀ ਮੁਰਕਾ ਆਈ ਜਾਂਦਾ ਚਿੰਤਾ ਨਾ ਕਰ ਸੰਧੂ ਮੈਂ ਚੱਲਿਆਂ ਥੱਲੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਜੀ ਆ ਭਾਰਤ ਭੂਸ਼ਣ ਮੇਰਾ ਭਰਾ ਹੁਣ ਬੋਲਣਾ ਸੀ ਸੀਐਲਪੀ ਸਾਹਿਬ ਅਜਰਾ ਹੁਣ ਤੁਸੀਂ ਮਾਈਕ ਆਪਣਾ ਬੰਦ ਰੱਖੀ ਬਾਈ ਇੱਕ ਇੱਕ ਸੈਕਿੰਡ ਬਹਿ ਜਾ ਬਾਈ ਕੋਈ ਉੱਠੇ ਨਾ ਤੁਹਾਨੂੰ ਸੌਹ ਹੈ ਬਾਬੇ ਦੀ ਬਹਿ ਜਾ ਥੱਲੇ ਬਹਿ ਜਾ ਇੱਕ ਵੀ ਬੰਦਾ ਇੱਕ ਮਿੰਟ ਹੋਣਾ ਅਸ਼ੂਜੀ ਅਸੀਂ ਬਹਿ ਜੀਏ ਫਿਰ ਉੱਠਦੇ ਆ ਇੱਥੇ ਵੀ ਕੋਈ ਉੱਠਣ ਨੂੰ ਤਿਆਰ ਨਹੀਂ ਸੀ ਪ੍ਰਧਾਨ ਜੀ ਰੈਲੀ ਤਾਂ ਮੁਕਸਰ ਦੇ ਮੁਕਾਬਲੇ ਸੀ ਪਰ ਮੁਕਸਰ ਪ੍ਰਧਾਨ 11 ਵਜੇ ਸਟੇਜ ਤੇ ਚੜ ਗਿਆ ਸੀ ਇੱਥੇ ਪੌਣੇ 1 ਵਜੇ ਆਇਆ ਇਹ ਵਿਚਾਰੇ ਕੀ ਕਰਨ ਇਹ 4 ਘੰਟੇ ਤੇ ਇੱਥੇ ਬੈਠੇ ਆ ਫਿਰ ਕਹਿੰਦੇ ਹੋ ਜੀ